ਸ਼ੋਲੇ ਮੂਵੀ ਦੇ ਵਿੱਚ ਗੱਬਰ ਠਾਕੁਰ ਦੇ ਹੱਥ ਕੱਟ ਦਿੰਦਾ ਹੈ ਤੇ ਫਿਰ ਠਾਕੁਰ ਗੱਬਰ ਨੂੰ ਮਾਰਨ ਲਈ ਲਲਕਾਰਦਾ ਹੈ ਤੇ ਅੱਗਿਓਂ ਠਾਕੁਰ ਬੋਲਦਾ ਹੈ ਕਿ ਤੇਰੇ ਤਾਂ ਦੋਨੇ ਹੱਥ ਹੀ ਨਹੀਂ ਹਨ ਤੇ ਤੂੰ ਮੈਨੂੰ ਕਿਸ ਤਰ੍ਹਾਂ ਮਾਰੇਂਗਾ? ਤੇ ਠਾਕੁਰ ਅੱਗੋਂ ਜਵਾਬ ਦਿੰਦਾ ਹੈ ਕਿ ਤੇਰੇ ਲਈ ਮੇਰੇ ਪੈਰ ਹੀ ਕਾਫੀ ਹਨ। ਤੇ ਅੱਜ ਦੀ ਸਟੋਰੀ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦਾ ਹੀ ਕਹਾਣੀ ਕ੍ਰੀਏਟ ਕੀਤੀ ਜਾਂਦੀ ਹੈ ਕਿ ਇੱਕ ਔਰਤ ਜਿਸ ਦਾ ਇੱਕ ਹੱਥ ਹੀ ਹੁੰਦਾ ਹੈ ਤੇ ਉਹ ਆਪਣੇ ਇੱਕ ਹੱਥ ਦੇ ਨਾਲ ਹੀ ਆਪਣੇ ਪਤੀ ਦਾ ਗਲਾ ਘੁੱਟ ਕੇ ਉਸ ਦੀ ਹੱਤਿਆ ਕਰ ਦਿੰਦੀ ਹੈ। ਤੇ ਜਦ ਇਹ ਖਬਰ ਲੋਕਾਂ ਤੱਕ ਪਹੁੰਚਦੀ ਹੈ ਤੇ ਲੋਕੀ ਬਹੁਤ ਹੈਰਾਨ ਹੁੰਦੇ ਹਨ। ਅੱਜ ਦੀ ਜੋ ਸੱਚੀ ਘਟਨਾ ਹੈ, ਉਹ ਯੂਪੀ ਦਾ ਜ਼ਿਲ੍ਹਾ ਬਿਜਨੌਰ ਦਾ ਇੱਕ ਏਰੀਆ, ਇੱਕ ਕਲੋਨੀ ਹੈ ਜਿਸ ਦਾ ਨਾਮ ਆਦਰਸ਼ ਨਗਰ ਹੈ। ਦਿਨ 4 ਅਪ੍ਰੈਲ 2025, ਸਮਾਂ ਦਿਨ ਦਾ ਲਗਭਗ 1 ਵਜੇ ਦਾ ਟਾਈਮ ਹੈ। ਇੱਕ ਔਰਤ ਜਿਸ ਦਾ ਨਾਮ ਸ਼ਿਵਾਨੀ ਹੁੰਦਾ ਹੈ ਤੇ ਉਹ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ ਤੇ ਆਪਣੇ ਦਿਓਰ, ਜਿਹਨਾਂ ਦਾ ਨਾਮ ਮੁਕੁਲ ਹੁੰਦਾ ਹੈ, ਤੇ ਉਸ ਨੂੰ ਕਾਲ ਕਰਦੀ ਹੈ ਕਿ ਤੁਹਾਡਾ ਭਰਾ, ਯਾਨੀ ਕਿ ਦੀਪਕ, ਸ਼ਿਵਾਨੀ ਦਾ ਪਤੀ, ਜੋ ਕਿ ਕੁਰਸੀ ਤੋਂ ਹੇਠਾਂ ਡਿੱਗ ਪਿਆ ਹੈ ਤੇ ਕੋਈ ਹਲਚਲ ਨਹੀਂ ਕਰ ਰਿਹਾ। ਤੇ ਇਹੀ ਸੇਮ ਚੀਜ਼ ਉਹ ਆਪਣੀ ਸੱਸ ਨੂੰ ਕਹਿੰਦੀ ਹੈ ਤੇ ਇਹੀ ਸੇਮ ਚੀਜ਼ ਉਹ ਦੀਪਕ ਦੇ ਸਟਾਫ ਦੇ ਵਿੱਚ ਕਾਲ ਕਰਕੇ ਬੋਲਦੀ ਹੈ। ਤੇ ਇਸ ਤੋਂ ਬਾਅਦ ਜਦ ਥੋੜ੍ਹਾ ਟਾਈਮ ਨਿਕਲਦਾ ਹੈ ਤੇ ਫਿਰ ਉਹ ਦੁਬਾਰਾ ਦੀਪਕ ਨੂੰ, ਸੌਰੀ, ਦੁਬਾਰਾ ਉਹ ਮੁਕੁਲ ਨੂੰ ਕਾਲ ਕਰਦੀ ਹੈ ਕਿ ਮੈਨੂੰ ਲੱਗਦਾ ਹੈ ਸ਼ਾਇਦ ਇਹਨਾਂ ਨੂੰ ਹਾਰਟ ਅਟੈਕ ਨਾ ਹੋ ਗਿਆ ਹੋਏ, ਤੁਸੀਂ ਜਲਦੀ ਤੋਂ ਜਲਦੀ ਇੱਥੇ ਪਹੁੰਚ ਜਾਓ। ਤੇ ਇਸ ਤੋਂ ਬਾਅਦ ਉਹ ਆਪ ਹੀ ਆਪਣੇ 6 ਮਹੀਨੇ ਦੇ ਬੱਚੇ ਨੂੰ ਨਾਲ ਲੈ ਕੇ ਨਿਕਲ ਜਾਂਦੀ ਹੈ ਤੇ ਨੇੜੇ ਦੇ ਇੱਕ ਕਲੀਨਿਕ ਜੋ ਕਿ ਸਮੀਪੁਰ ਦੇ ਨਜ਼ਦੀਕ ਇੱਕ ਕਲੀਨਿਕ ਹੁੰਦਾ, ਉੱਥੇ ਡਾਕਟਰ ਕੋਲ ਜਾਂਦੀ ਹੈ ਤੇ ਉਸ ਨੂੰ ਬੋਲਦੀ ਹੈ ਕਿ ਡਾਕਟਰ ਸਾਹਿਬ, ਮੇਰੇ ਪਤੀ ਨੂੰ ਦੇਖੋ, ਤੁਸੀਂ ਇਸ ਨੂੰ ਬਚਾ ਲਓ, ਸ਼ਾਇਦ ਇਹਨਾਂ ਨੂੰ ਹਾਰਟ ਅਟੈਕ ਹੋਇਆ ਹੈ। ਤੇ ਅੱਗਿਓਂ ਡਾਕਟਰ ਉਸ ਨੂੰ ਦਿਲਾਸਾ ਦਿੰਦਾ ਹੋਇਆ ਕਹਿੰਦਾ ਹੈ ਕਿ ਮੈਡਮ, ਮੇਰੇ ਕੋਲ ਇੰਨੀ ਫੈਸਿਲਿਟੀ ਨਹੀਂ ਹੈ ਕਿ ਮੈਂ ਇਹਨਾਂ ਨੂੰ ਬਚਾ ਪਾਵਾਂਗਾ, ਤੁਸੀਂ ਇਸ ਨੂੰ ਕੋਈ ਵਧੀਆ ਹੋਸਪਿਟਲ ਦੇ ਵਿੱਚ ਲੈ ਕੇ ਜਾਓ, ਹਾਇਰ ਮੈਡੀਕਲ ਸੈਂਟਰ 'ਤੇ ਲੈ ਕੇ ਜਾਓ, ਉੱਥੇ ਇਹਨਾਂ ਦੀ ਜਾਨ ਬਚ ਸਕਦੀ ਹੈ। ਫਿਰ ਉਹ ਸ਼ਿਵਾਨੀ ਬਿਜਨੌਰ ਦਾ ਜ਼ਿਲ੍ਹਾ ਹਸਪਤਾਲ ਦੇ ਵਿੱਚ ਉਸ ਨੂੰ ਲੈ ਕੇ ਜਾਂਦੀ ਹੈ ਤੇ ਡਾਕਟਰ ਉਸ ਨੂੰ ਐਡਮਿਟ ਕਰ ਲੈਂਦੇ ਹਨ ਤੇ ਸ਼ਿਵਾਨੀ ਡਾਕਟਰ ਨੂੰ ਦੱਸਦੀ ਹੈ ਕਿ ਮੇਰੇ ਪਤੀ ਨੂੰ ਇਸ ਤਰੀਕੇ ਨਾਲ ਹਾਰਟ ਅਟੈਕ ਹੋਇਆ ਹੈ, ਕਿ ਤੁਸੀਂ ਇਸ ਦੀ ਜਾਨ ਬਚਾ ਲਓ, ਤੇ ਰੋਂਦੀ ਰਹਿੰਦੀ ਹੈ। ਤੇ ਜਦ ਡਾਕਟਰ ਉਸ ਨੂੰ ਐਡਮਿਟ ਕਰ ਲੈਂਦੇ ਹਨ ਤੇ ਉਸ ਤੋਂ ਬਾਅਦ ਉਸ ਨੂੰ ਚੈੱਕ ਕਰਦੇ ਹਨ ਤੇ ਉਹ ਦੇਖਦੇ ਹਨ ਕਿ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਉਹ ਸ਼ਿਵਾਨੀ ਨੂੰ ਕਹਿੰਦੇ ਹਨ ਕਿ ਤੁਸੀਂ ਇੱਥੇ ਆਉਣ ਵਿੱਚ ਦੇਰ ਕਰ ਦਿੱਤੀ ਹੈ, ਤੁਹਾਡੇ ਪਤੀ ਦੀ ਹੁਣ ਮੌਤ ਹੋ ਚੁੱਕੀ ਹੈ। ਤੇ ਸ਼ਿਵਾਨੀ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ ਤੇ ਉਸ ਤੋਂ ਬਾਅਦ ਉਹ ਆਪਣੇ ਦਿਓਰ ਮੁਕੁਲ ਨੂੰ ਕਾਲ ਕਰਦੀ ਹੈ ਤੇ ਕਹਿੰਦੀ ਹੈ ਕਿ ਦੀਪਕ ਦੀ ਮੌਤ ਹੋ ਚੁੱਕੀ ਹੈ ਤੇ ਉਹ ਸਾਰਾ ਪਰਿਵਾਰ ਉੱਥੇ ਪਹੁੰਚ ਜਾਂਦਾ ਹੈ। ਉਸ ਵਿੱਚ ਦੀਪਕ ਦਾ ਚਾਚਾ, ਉਸ ਦਾ ਬ੍ਰਦਰ ਮੁਕੁਲ ਤੇ ਉਸਦੀ ਸੱਸ ਵਗੈਰਾ ਉੱਥੇ ਪਹੁੰਚ ਕੇ ਕਾਫੀ ਰੋਣ ਲੱਗ ਪੈਂਦੇ ਹਨ ਅਤੇ ਕਾਫੀ ਗਮਗੀਨ ਮਾਹੌਲ ਹੋ ਜਾਂਦਾ ਹੈ। ਅਤੇ ਇਸ ਤੋਂ ਬਾਅਦ ਜਦ ਉਹ ਉਸ ਨੂੰ ਘਰ ਲੈ ਕੇ ਜਾਣ ਲਈ ਤਿਆਰ ਹੁੰਦੇ ਹਨ ਅਤੇ ਉਹਨਾਂ ਦੇ ਘਰਦਿਆਂ ਵਿੱਚ ਮਨ ਦੇ ਵਿੱਚ ਪਤਾ ਨਹੀਂ ਕੀ ਖਿਆਲ ਆਉਂਦਾ ਹੈ, ਸ਼ਾਇਦ ਉਹਨਾਂ ਨੂੰ ਮੇਰਠ ਦੇ ਵਿੱਚ ਜੋ ਘਟਨਾ ਵਾਪਰੀ ਸੀ ਉਸ ਦੇ ਬਾਰੇ ਖਿਆਲ ਆਉਂਦਾ ਹੈ ਅਤੇ ਉਹ ਉਸਦੇ ਪੋਸਟਮਾਰਟਮ ਕਰਵਾਉਣ ਲਈ ਅੜ ਜਾਂਦੇ ਹਨ। ਪਰ ਅੱਗਿਓਂ ਸ਼ਿਵਾਨੀ ਗੁੱਸੇ ਵਿੱਚ ਆ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਆਪਣੇ ਪਤੀ ਦਾ ਚੀਰ ਫਾੜ ਨਹੀਂ ਕਰਨ ਦਿਆਂਗੀ, ਕਿ ਮੈਂ ਇਹ ਨਹੀਂ ਚਾਹੁੰਦੀ ਹੈ ਕਿ ਪੋਸਟਮਾਰਟਮ ਦੇ ਵਿੱਚ ਉਹਨਾਂ ਦਾ ਚੀਰ ਫਾੜ ਹੋਏ ਅਤੇ ਮੈਂ ਉਹਨਾਂ ਦਾ ਪੂਰੇ ਸਰੀਰ ਦਾ ਹੀ ਅੰਤਿਮ ਸੰਸਕਾਰ ਕਰਨਾ ਚਾਹੁੰਦੀ ਹਾਂ। ਲੇਕਿਨ ਜੋ ਉਹਨਾਂ ਦਾ ਚਾਚਾ ਔਰ ਜੋ ਉਸਦਾ ਬ੍ਰਦਰ ਹੁੰਦਾ ਹੈ, ਉਹ ਆਪਣੇ ਫੈਸਲੇ 'ਤੇ ਅੜ ਜਾਂਦੇ ਹਨ ਅਤੇ ਉਸ ਤੋਂ ਬਾਅਦ ਉਹ ਪੁਲਿਸ ਨੂੰ ਕਾਲ ਕਰ ਦਿੰਦੇ ਹਨ ਅਤੇ ਜੋ ਉਸਦਾ ਬ੍ਰਦਰ ਹੁੰਦਾ ਹੈ ਮੁਕੁਲ, ਉਸਦੇ ਆਧਾਰ 'ਤੇ ਇੱਕ FIR ਵੀ ਦਰਜ ਕੀਤੀ ਜਾਂਦੀ ਹੈ। ਤਾਂ ਪੁਲਿਸ ਉਸਦੀ ਦੀਪਕ ਦੀ ਬੋਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਅਤੇ ਉਸ ਤੋਂ ਬਾਅਦ ਉਸਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਜੇ ਇਹ ਕੁਛ ਟਾਈਮ ਬੀਤਿਆ ਹੀ ਹੁੰਦਾ ਹੈ ਅਤੇ ਜਦ ਉਹ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਬੜੇ ਚੌਂਕਾਉਣ ਵਾਲੇ ਖੁਲਾਸੇ ਹੁੰਦੇ ਹਨ ਅਤੇ ਲੋਕ ਇਹ ਚੀਜ਼ ਸੁਣ ਕੇ ਦੰਗ ਰਹਿ ਜਾਂਦੇ ਹਨ। ਅਤੇ ਉਸ ਖੁਲਾਸੇ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਜੋ ਦੀਪਕ ਦੀ ਮੌਤ ਹੋਈ ਹੈ ਉਹ ਹਾਰਟ ਅਟੈਕ ਨਾਲ ਨਹੀਂ ਸਗੋਂ ਉਸਦਾ ਗਲਾ ਦਬਾ ਕੇ ਕੀਤੀ ਗਈ ਹੈ। ਅਤੇ ਇਸ ਤੋਂ ਬਾਅਦ ਸਭ 'ਤੇ ਸ਼ੱਕ ਜਾਣਾ ਸ਼ੁਰੂ ਹੋ ਜਾਂਦਾ ਹੈ। ਸਭ ਤੋਂ ਪਹਿਲੇ ਉਸਦੀ ਪਤਨੀ 'ਤੇ ਸ਼ੱਕ ਜਾਣਾ ਸ਼ੁਰੂ ਹੋ ਜਾਂਦਾ ਹੈ ਅਤੇ ਪੁਲਿਸ ਵਾਲੇ ਉਸਨੂੰ ਪਕੜ ਕੇ ਉਸਨੂੰ ਇੰਟੈਰੋਗੇਸ਼ਨ ਵੀ ਕਰਦੇ ਹਨ। ਪਹਿਲੇ ਤਾਂ ਉਸਨੂੰ ਪੁੱਛ ਪੜਤਾਲ ਕਰਦੇ ਹਨ। ਪਹਿਲੇ ਤਾਂ ਉਹ ਨਾ ਨੁੱਕਰ ਕਰਦੀ ਹੈ, ਇੱਧਰ ਉੱਧਰ ਦੀਆਂ ਗੱਲਾਂ ਸੁਣਾਉਂਦੀ ਹੈ, ਲੇਕਿਨ ਜਦ ਪੁਲਿਸ ਉਸ ਦੇ ਨਾਲ ਸਖਤੀ ਨਾਲ ਪੇਸ਼ ਆਉਂਦੀ ਹੈ ਤਾਂ ਉਹ ਹੌਲੀ ਹੌਲੀ ਸਾਰਾ ਸੱਚ ਬਾਹਰ ਆਉਣ ਲੱਗ ਪੈਂਦਾ ਹੈ। ਅਤੇ ਇਸ ਦੇ ਵਿੱਚ ਕਿਸੇ ਦੋ ਲੋਕਾਂ ਦਾ ਹੋਣ ਦਾ ਖਦਸ਼ਾ ਵੀ ਜ਼ਾਹਿਰ ਕੀਤਾ ਜਾ ਰਿਹਾ ਹੈ, ਜੋ ਕਿ ਅੱਗੇ ਜਿੱਦਾਂ ਜਿੱਦਾਂ ਜਾਂਚ ਅੱਗੇ ਵਧੇਗੀ ਉਸ ਦੇ ਵਿੱਚ ਇਸ ਚੀਜ਼ ਦਾ ਪਤਾ ਲੱਗੇਗਾ। ਜਦ ਸ਼ਿਵਾਨੀ ਨੂੰ ਪੁੱਛਿਆ ਜਾਂਦਾ, ਸ਼ਿਵਾਨੀ ਦੱਸਦੀ ਹੈ ਕਿ ਮੇਰੀ ਜੋ ਦੀਪਕ ਨਾਲ ਮੁਲਾਕਾਤ ਹੋਈ ਸੀ ਉਹ ਪਿੰਡ ਦੇ ਵਿੱਚ ਇੱਕ ਵਿਆਹ ਦੇ ਵਿੱਚ ਉਹਨਾਂ ਦੋਨਾਂ ਦੀ ਮੁਲਾਕਾਤ ਹੋਈ ਸੀ ਅਤੇ ਦੀਪਕ ਜੋ ਕਿ 2021 ਤੋਂ ਪਹਿਲਾਂ ਫੌਜ ਦੇ ਵਿੱਚ CRPF ਦੇ ਵਿੱਚ ਭਰਤੀ ਸੀ ਅਤੇ 2021 ਦੇ ਵਿੱਚ ਉਹ ਮਣੀਪੁਰ ਦੇ ਵਿੱਚ ਪੋਸਟਿੰਗ ਹੋਈ ਸੀ ਅਤੇ ਉਸ ਤੋਂ ਬਾਅਦ ਦੀਪਕ ਨੇ ਰੇਲਵੇ ਦਾ ਟੈਸਟ ਭਰਿਆ ਸੀ ਅਤੇ ਰੇਲਵੇ ਦਾ ਟੈਸਟ, ਟੈਕਨੀਸ਼ੀਅਨ ਦਾ ਟੈਸਟ ਉਸਦਾ ਕਲੀਅਰ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਉਹ ਬਿਜਨੌਰ ਦੇ ਵਿੱਚ ਨਜੀਬਾਬਾਦ ਸਟੇਸ਼ਨ 'ਤੇ ਉਸਦੀ ਡਿਊਟੀ ਲੱਗ ਗਈ ਸੀ। ਅਤੇ ਦੀਪਕ ਸੀ ਉਹ ਤਿੰਨ ਭਰਾ ਸਨ ਅਤੇ ਦੀਪਕ ਸਭ ਤੋਂ ਵੱਡਾ ਸੀ। ਅਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਵਿਆਹ ਦੇ ਵਿੱਚ ਜਦ ਉਹਨਾਂ ਦੀ ਮੁਲਾਕਾਤ ਹੋਈ ਅਤੇ ਜੋ ਸ਼ਿਵਾਨੀ ਸੀ ਉਹ ਆਪਣੀ ਭੂਆ ਦੇ ਪਿੰਡ ਦੇ ਵਿੱਚ ਇੱਥੇ ਭੂਆ ਦੇ ਘਰ ਆਈ ਹੋਈ ਸੀ ਅਤੇ ਫਿਰ ਉਹਨਾਂ ਦੋਨਾਂ ਦੀ ਮੁਲਾਕਾਤ ਵੱਧਦੀ ਹੈ ਅਤੇ ਉਹਨਾਂ ਦੀ ਮੁਲਾਕਾਤ ਵਿਆਹ ਦੇ ਵਿੱਚ ਤਬਦੀਲ ਹੋ ਜਾਂਦੀ ਹੈ ਅਤੇ ਫਿਰ ਉਹਨਾਂ ਦਾ ਵਿਆਹ ਦੇ ਲਈ ਉਹਨਾਂ ਦੇ ਘਰ ਦੇ ਵੀ ਰਾਜ਼ੀ ਹੋ ਜਾਂਦੇ ਹਨ ਅਤੇ 17 ਜਨਵਰੀ 2024 ਨੂੰ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ ਹੈ ਅਤੇ ਉਹਨਾਂ ਦਾ ਜੀਵਨ ਬੜਾ ਰਾਜ਼ੀ ਖੁਸ਼ੀ ਨਿਕਲ ਰਿਹਾ ਹੁੰਦਾ ਹੈ ਅਤੇ ਅਕਤੂਬਰ 2024 ਦੇ ਵਿੱਚ ਉਹਨਾਂ ਨੂੰ ਇੱਕ ਬੇਟਾ ਵੀ ਪੈਦਾ ਹੋ ਜਾਂਦਾ ਹੈ ਅਤੇ ਉਹ ਬੜੇ ਵਧੀਆ ਤਰੀਕੇ ਨਾਲ ਰਹਿ ਰਹੇ ਹੁੰਦੇ ਹਨ। ਪਤਾ ਨਹੀਂ ਅਚਾਨਕ ਸ਼ਿਵਾਨੀ ਨੂੰ ਕੀ ਹੁੰਦਾ ਹੈ ਅਤੇ ਉਹ ਪਿੰਡ ਨਾ ਰਹਿਣ ਲਈ ਜਿੱਦ 'ਤੇ ਅੜ ਜਾਂਦੀ ਹੈ ਅਤੇ ਫਿਰ ਉਸ ਤੋਂ ਬਾਅਦ ਦੀਪਕ ਉਸ ਨੂੰ ਆਪਣੇ ਨਾਲ ਨਜੀਬਾਬਾਦ ਦੇ ਸਰਕਾਰੀ ਕੁਆਟਰ ਦੇ ਵਿੱਚ ਲੈ ਕੇ ਜਾਂਦਾ ਹੈ, ਪਰ ਉਹ ਸਰਕਾਰੀ ਕੁਆਟਰ ਵਿੱਚ ਰਹਿਣ ਲਈ ਵੀ ਮਨ੍ਹਾ ਕਰ ਦਿੰਦੀ ਹੈ ਅਤੇ ਉਸ ਤੋਂ ਬਾਅਦ ਉੱਥੇ ਨੇੜੇ ਦੀ ਇੱਕ ਆਦਰਸ਼ ਨਗਰ ਕਲੋਨੀ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਹਨ। ਅਤੇ ਜੋ ਸ਼ਿਵਾਨੀ ਹੁੰਦੀ ਹੈ, ਜਦ ਦੀਪਕ ਆਪਣੀ ਡਿਊਟੀ 'ਤੇ ਚਲਾ ਜਾਂਦਾ ਹੈ ਤਾਂ ਉਹ ਬਹੁਤ ਖੁਸ਼ ਰਹਿੰਦੀ ਹੈ ਅਤੇ ਲੇਕਿਨ ਜਦ ਦੀਪਕ ਘਰੇ ਆਉਂਦਾ ਹੈ ਤਾਂ ਉਹ ਮੂੰਹ ਬਣਾ ਕੇ ਪਈ ਰਹਿੰਦੀ ਹੈ, ਜਿਸ ਤਰ੍ਹਾਂ ਉਸਨੂੰ ਉਸਦੇ ਨਾਲ ਕੋਈ ਨਾਰਾਜ਼ਗੀ ਹੋਵੇ। ਅਤੇ ਦੀਪਕ ਕਾਫੀ ਦਿਨਾਂ ਤੋਂ ਇਹ ਚੀਜ਼ ਨੋਟਿਸ ਕਰ ਰਿਹਾ ਸੀ ਤੇ ਇਸ ਚੀਜ਼ ਨੂੰ ਲੈ ਕੇ ਦੀਪਕ ਦੇ ਮਨ ਦੇ ਵਿੱਚ ਕੋਈ ਸ਼ੱਕ ਪੈਂਦਾ ਹੈ ਕਿ ਸ਼ਾਇਦ ਉਸ ਦੀ ਵਾਈਫ ਦਾ ਕਿਸੇ ਦੇ ਨਾਲ affair ਨਾ ਹੋਵੇ, ਤੇ ਇਸੇ ਗੱਲ ਨੂੰ ਲੈ ਕੇ ਉਹਨਾਂ ਦੋਨਾਂ ਦੇ ਦੌਰਾਨ ਝਗੜੇ ਵੀ ਹੁੰਦੇ ਹਨ ਤੇ ਕੁੱਟਮਾਰ ਵੀ ਹੁੰਦੀ ਹੈ। ਤੇ ਇਸ ਤੋਂ ਬਾਅਦ ਦੀਪਕ ਕਾਫੀ ਦੁਖੀ ਹੋ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਲਗਭਗ ਸਾਨੂੰ ਇੱਕ ਮਹੀਨਾ ਹੋ ਗਿਆ ਇੱਥੇ ਰਹਿੰਦੇ ਹੋਏ ਤੇ ਘਰਦਿਆਂ ਦੇ ਫੋਨ ਵੀ ਆ ਰਿਹਾ ਹੈ ਤੇ ਅਸੀਂ ਆਪਣੇ ਬੇਟੇ ਦਾ ਮੁੰਡਨ ਕਰਵਾਉਣਾ ਹੈ, ਇਸ ਕਰਕੇ ਆਪਾਂ ਕੱਲ੍ਹ ਘਰ ਜਾਵਾਂਗੇ। ਲੇਕਿਨ ਸ਼ਿਵਾਨੀ ਜੋ ਸਖਤ ਮਨਾ ਕਰ ਦਿੰਦੀ ਹੈ ਕਿ ਮੈਂ ਪਿੰਡ ਨਹੀਂ ਜਾਵਾਂਗੀ। ਤੇ ਇਸ ਤੋਂ ਬਾਅਦ ਜਦ ਅਗਲਾ ਦਿਨ ਆਉਂਦਾ ਹੈ ਤੇ ਸ਼ਿਵਾਨੀ ਜੋ ਦੀਪਕ ਪੂਜਾ ਕਰ ਰਿਹਾ ਹੁੰਦਾ ਹੈ ਤੇ ਸ਼ਿਵਾਨੀ ਉਸ ਦੇ ਚਾਹ ਦੇ ਵਿੱਚ ਕੁਝ ਨਸ਼ੀਲਾ ਪਦਾਰਥ ਮਿਲਾ ਦਿੰਦੀ ਹੈ ਤੇ ਜਿਸ ਤਰ੍ਹਾਂ ਹੀ ਦੀਪਕ ਉਸ ਚਾਹ ਨੂੰ ਪੀਂਦਾ ਹੈ ਤੇ ਉਹ ਬੇਹੋਸ਼ ਹੋ ਜਾਂਦਾ ਹੈ ਤੇ ਇਸ ਤੋਂ ਬਾਅਦ ਉਸ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਤੇ ਇਸ ਤੋਂ ਬਾਅਦ ਸ਼ਿਵਾਨੀ ਛੱਤ 'ਤੇ ਚਲੀ ਜਾਂਦੀ ਹੈ ਤੇ ਸੋਚਦੀ ਹੈ ਕਿ ਕਿਸ ਤਰ੍ਹਾਂ ਦੀ ਕਹਾਣੀ ਮੈਂ ਬਣਾਵਾਂ ਤਾਂ ਕਿ ਮੈਂ ਸਾਫ਼-ਸਾਫ਼ ਇਸ ਚੀਜ਼ ਦੇ ਵਿੱਚੋਂ ਬਾਹਰ ਨਿਕਲ ਜਾਵਾਂ। ਤੇ ਫਿਰ ਉਹ ਇੱਕ ਹਾਰਟ ਅਟੈਕ ਦੀ ਇੱਕ ਕਹਾਣੀ ਬਣਾ ਕੇ ਉਸਦੇ ਪਰਿਵਾਰ ਨੂੰ ਤੇ ਉਸਦੇ ਸਟਾਫ ਨੂੰ ਸੁਣਾਉਂਦੀ ਹੈ ਤੇ ਉਸ ਤੋਂ ਬਾਅਦ ਉਸਨੂੰ ਹੋਸਪਿਟਲ ਲੈ ਕੇ ਜਾਣ ਦਾ ਨਾਟਕ ਕਰਦੀ ਹੈ ਤੇ ਸਾਰਾ ਡਰਾਮਾ ਇਸ ਤਰ੍ਹਾਂ ਰਚਿਆ ਜਾਂਦਾ ਹੈ। ਤੇ ਹੁਣ ਜੋ ਸ਼ਿਵਾਨੀ ਹੈ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਇਸ ਦੇ ਵਿੱਚ ਕੁਝ ਦੋ ਲੋਕਾਂ ਦਾ ਨਾਮ ਵੀ ਆ ਰਿਹਾ, ਲੇਕਿਨ ਉਹ ਅੱਗੇ ਜਾਂਚ ਦੇ ਵਿੱਚ ਸਾਫ਼ ਹੋਏਗਾ। ਸਭ ਤੋਂ ਜ਼ਿਆਦਾ ਜੋ ਮੇਨ ਸਜ਼ਾ ਮਿਲੀ ਹੈ ਉਹ ਸ਼ਿਵਾਨੀ ਤੇ ਦੀਪਕ ਦੇ ਉਸ 6 ਮਹੀਨੇ ਦੇ ਬੱਚੇ ਨੂੰ ਮਿਲੀ ਹੈ। ਹੁਣ ਅਦਾਲਤ ਦੇ ਅਕੋਰਡਿੰਗ ਜਾਂ ਤਾਂ ਉਹ ਨਾਨਕੇ ਜਾਂ ਦਾਦਕੇ ਕਿਸੇ ਕੋਲ ਰਹੇਗਾ। ਅਗਰ ਉਹ ਆਪਣੀ ਮਾਂ ਦੇ ਕੋਲ ਰਹਿੰਦਾ ਹੈ ਤਾਂ ਉਸ ਨੂੰ ਲਗਭਗ 6 ਸਾਲ ਤੱਕ ਉਸ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਏਗਾ। ਉਸ ਤੋਂ ਬਾਅਦ ਕੇਸ ਦੇ ਅਕੋਰਡਿੰਗ ਉਸ ਨੂੰ ਬਾਹਰ ਐਜੂਕੇਸ਼ਨ ਦੇ ਲਈ ਬਾਹਰ ਭੇਜਿਆ ਜਾ ਸਕਦਾ ਹੈ। ਉਹ ਅੱਗੇ ਅਦਾਲਤ 'ਤੇ ਸਭ ਡਿਪੈਂਡ ਹੈ। ਤੇ ਮੇਰਾ ਮੇਨ ਮੋਟਿਵ ਜੋ ਤੁਹਾਨੂੰ ਇਹ ਕਹਾਣੀ ਸੁਣਾਉਣ ਦਾ, ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੁਹਾਨੂੰ ਪਰੇਸ਼ਾਨ ਕਰਨਾ ਹੈ। ਉਮੀਦ ਕਰਦਾ ਹਾਂ ਮੇਰੀ ਇਸ ਤਰ੍ਹਾਂ ਦੀਆਂ ਸਟੋਰੀਜ਼ ਤੁਹਾਨੂੰ ਵਧੀਆ ਲੱਗਦੀਆਂ ਹੋਣਗੀਆਂ, ਤੇ ਅਗਰ ਵਧੀਆ ਲੱਗਦੀਆਂ ਹੈ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰ ਦਿਓ।